ਇੱਕ ਜੱਜ ਦੇ ਸਾਹਮਣੇ ਹੱਡੀਆਂ ਤੇ ਖੋਪੜੀ ਰੱਖ ਕੇ ਇਸ ਬੰਦੇ ਦੁਆਰਾ ਬਿਆਨ ਦਿੱਤਾ ਜਾਂਦਾ ਕਿ ਮੈਂ ਇਸ ਜਗ੍ਹਾ ਦੇ ਉੱਤੇ ਸੈਂਕੜੇ ਲਾਸ਼ਾਂ ਦਫਨਾਈਆਂ ਨੇ। ਦਰਅਸਲ ਕੁਝ ਦਿਨ ਪਹਿਲਾਂ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ ਇਸ ਬੰਦੇ ਦੀ, ਤੇ ਇਹੀ ਵੀਡੀਓ ਜਿਸ ਦੇ ਵਿੱਚ ਇਸ ਬੰਦੇ ਦਾ ਪੂਰਾ ਸਰੀਰ ਕਵਰ ਆ ਤੇ ਇਸ ਬੰਦੇ ਦੇ ਸਰੀਰ ਦਾ ਇੱਕ ਅੰਗ ਵੀ ਬਾਹਰ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਇਸ ਨੂੰ ਜਾਨ ਦਾ ਖਤਰਾ। ਤੇ ਹੁਣ ਇਸ ਦੀ ਦੂਸਰੀ ਵੀਡੀਓ ਆ ਚੁੱਕੀ ਹੈ, ਜਿਸ ਦੇ ਵਿੱਚ ਇਹ ਪੁਲਿਸ ਟੀਮ ਦੇ ਨਾਲ ਇੱਕ ਜੰਗਲ ਦੇ ਵਿੱਚ ਮੌਜੂਦ ਆ, ਜਿੱਥੇ ਇਸ ਦੇ ਦੁਆਰਾ ਪੁਲਿਸ ਟੀਮ ਨੂੰ 15 ਜਗ੍ਹਾਵਾਂ ਦੀ ਮਾਰਕਿੰਗ ਕਰਵਾਈ ਗਈ। ਇਹ 15 ਉਹ ਜਗ੍ਹਾਵਾਂ ਸੀ ਜਿੱਥੇ ਇਸ ਬੰਦੇ ਦੇ ਦੁਆਰਾ ਸੈਂਕੜੇ ਲਾਸ਼ਾਂ ਦਫਨਾਈਆਂ ਗਈਆਂ। ਤੇ ਇਹ ਸਿਰਫ ਇਹਦੇ ਦੁਆਰਾ ਪਹਿਲੇ ਦਿਨ ਮਾਰਕਿੰਗ ਕਰਵਾਈ ਗਈ ਆ, ਹਾਲੇ ਹੋਰ ਵੀ ਦਿਨ ਇਸ ਦੇ ਦੁਆਰਾ ਜਾਣੇ ਬਾਕੀ ਨੇ। ਤੇ ਹੁਣ ਕੇਰਲ ਪੁਲਿਸ ਦੇ ਦੁਆਰਾ ਇਸ ਬੰਦੇ ਦੇ ਬਿਆਨ ਤੇ ਉਸ ਤੋਂ ਬਾਅਦ ਇਸ ਦੀ ਨਿਸ਼ਾਨਦੇਹੀ ਦੇ ਉੱਤੇ ਇਹਨਾਂ ਸੈਂਕੜੇ ਲਾਸ਼ਾਂ ਨੂੰ dhramsthala ਮੰਦਿਰ ਦੇ ਆਸ-ਪਾਸ ਭਾਲੇ ਜਾਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। Dhramsthala ਮੰਦਿਰ ਉਹ ਆ ਜਿੱਥੋਂ ਪਹਿਲਾਂ ਵੀ ਖਬਰਾਂ ਆਉਂਦੀਆਂ ਰਹੀਆਂ ਸੀ ਕਿ ਇਸ ਦੇ ਆਸ-ਪਾਸ ਤੋਂ ਲੋਕ ਅਚਾਨਕ ਹੀ ਗਾਇਬ ਹੋ ਜਾਂਦੇ ਨੇ, ਖਾਸ ਕਰਕੇ ਔਰਤਾਂ ਤੇ ਲੜਕੀਆਂ। ਤੇ ਜਿਸ ਦਿਨ ਤੋਂ ਇਹ ਬੰਦਾ ਪੁਲਿਸ ਦੇ ਸਾਹਮਣੇ ਆਇਆ ਸੀ ਤਾਂ ਲੋਕਾਂ ਦੇ ਵਿੱਚ ਇੱਕ ਚਿੰਤਾ ਬਣੀ ਹੋਈ ਸੀ ਕਿ ਇਹ ਇਨਸਾਨ ਪੁਲਿਸ ਦੇ ਸਾਹਮਣੇ ਤਾਂ ਆ ਚੁੱਕਿਆ ਹੈ, ਪਰ ਕਿਉਂ ਨਹੀਂ ਕਾਰਵਾਈ ਹੋ ਰਹੀ, ਕਿਉਂ ਨਹੀਂ ਉਹਨਾਂ ਲਾਸ਼ਾਂ ਨੂੰ ਭਾਲਿਆ ਜਾਂਦਾ? ਤੇ ਜਿੰਨਾ ਦੇਰੀ ਕੀਤੀ ਜਾ ਰਹੀ ਆ, ਉਨੇ ਹੀ ਸਮੇਂ ਦੇ ਵਿੱਚ ਇਹਨਾਂ ਲਾਸ਼ਾਂ ਨੂੰ ਉੱਥੋਂ ਕੱਢ ਕੇ ਕਿਤੇ ਹੋਰ ਸ਼ਿਫਟ ਕੀਤਾ ਜਾ ਸਕਦਾ, ਯਾਨੀ ਕਿ ਸਬੂਤ ਮਿਟਾਏ ਜਾ ਸਕਦੇ ਨੇ। ਤੇ ਹੁਣ ਪੁਲਿਸ ਇਸ ਨੂੰ ਇਸ ਜਗ੍ਹਾ ਦੇ ਉੱਤੇ ਲੈ ਕੇ ਪਹੁੰਚ ਚੁੱਕੀ ਹੈ। ਜੇਕਰ ਤੁਹਾਨੂੰ ਨਹੀਂ ਪਤਾ ਕਿ dhramsthala ਦਾ ਅਸਲ ਕੇਸ ਕੀ ਆ, ਤਾਂ ਤੁਸੀਂ ਸਾਡੀ ਪੁਰਾਣੀ ਵੀਡੀਓ ਵੀ ਦੇਖ ਸਕਦੇ ਹੋ, ਨਹੀਂ ਮੋਟਾ-ਮੋਟਾ ਅਸੀਂ ਤੁਹਾਨੂੰ ਦੱਸ ਵੀ ਦਿੰਨੇ ਆ। ਦਰਅਸਲ dhramsthala Kerala ਦੇ ਵਿੱਚ ਮੌਜੂਦ ਇੱਕ ਮੰਦਿਰ ਆ, ਜਿੱਥੇ ਪੰਡਤਾਂ ਦੇ ਦੁਆਰਾ ਪੂਜਾ ਕੀਤੀ ਜਾਂਦੀ ਹੈ, ਪਰ ਇਸ ਦਾ ਜਿਹੜਾ ਪੂਰਾ ਕਾਰਜਸ਼ੈਲੀ ਹੈ ਜਾਂ ਫਿਰ ਇਸ ਦਾ ਸਿਸਟਮ ਹੈ ਜਿਹੜਾ, ਉਹ ਜੈਨ ਲੋਕਾਂ ਦੇ ਦੁਆਰਾ ਸੰਭਾਲਿਆ ਜਾਂਦਾ। ਤੇ ਇਹ ਬੰਦਾ ਜੋ ਪੂਰੀ ਤਰ੍ਹਾਂ ਦੇ ਨਾਲ ਕੱਪੜਿਆਂ ਦੇ ਵਿੱਚ ਲਿਪਟਿਆ ਹੋਇਆ, ਜਿਸ ਦਾ ਇੱਕ ਅੰਗ ਵੀ ਦਿਖਾਈ ਨਹੀਂ ਦੇ ਰਿਹਾ, ਇਹ ਬੰਦਾ 1994 ਤੋਂ ਹੀ ਇੱਥੇ ਕੰਮ ਕਰਦਾ ਸੀ ਤੇ ਇਸ ਦਾ ਕੰਮ ਸੀ ਇੱਕ ਸਫਾਈ ਕਰਮਚਾਰੀ ਦਾ। ਇਸ ਦੇ ਦੁਆਰਾ dhramsthala ਦੇ ਨਜ਼ਦੀਕ ਪੈਂਦੀ ਅਮਰਾਵਤੀ ਨਦੀ ਦੇ ਆਸ-ਪਾਸ ਤੇ ਨਦੀ ਦੇ ਵਿੱਚੋਂ ਜਿਹੜਾ ਉੱਥੇ ਸਫਾਈ ਕੀਤੀ ਜਾਂਦੀ ਸੀ। ਪਰ ਇਸੇ ਦੌਰਾਨ ਇਸ ਦੇ ਦੁਆਰਾ ਦੇਖਿਆ ਗਿਆ ਕਿ ਇਸ ਅਮਰਾਵਤੀ ਨਦੀ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਦੀਆਂ ਲਾਸ਼ਾਂ ਆਉਂਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਦੇ ਤਾਂ ਕੱਪੜੇ ਵੀ ਮੌਜੂਦ ਨਹੀਂ ਹੁੰਦੇ ਤੇ ਕਈ ਜਗ੍ਹਾ ਦੇ ਉੱਤੇ ਸੱਟਾਂ ਵੀ ਲੱਗੀਆਂ ਹੁੰਦੀਆਂ ਨੇ। ਤਾਂ ਸ਼ੁਰੂਆਤ ਦੇ ਵਿੱਚ ਤਾਂ ਇਹ ਬੰਦਾ ਇਹਨਾਂ ਨੂੰ ਦਫਨਾ ਦਿਆ ਕਰਦਾ ਸੀ, ਪਰ ਬਾਅਦ ਦੇ ਵਿੱਚ ਜਦੋਂ ਇਸ ਦੇ ਦੁਆਰਾ ਮੰਦਿਰ ਦੇ ਪ੍ਰਸ਼ਾਸਨ ਨਾਲ ਇਹ ਗੱਲ ਕੀਤੀ ਗਈ ਆਪਦੇ ਸੀਨੀਅਰਸ ਦੇ ਨਾਲ, ਤਾਂ ਉਹਨਾਂ ਦੇ ਦੁਆਰਾ ਇਸ ਨੂੰ ਕੁੱਟਿਆ ਮਾਰਿਆ ਗਿਆ ਤੇ ਕਿਹਾ ਗਿਆ ਕਿ ਤੂੰ ਇਸ ਗੱਲ ਦੇ ਬਾਰੇ ਵਿੱਚ ਕਿਸੇ ਨੂੰ ਕੁਝ ਵੀ ਨਹੀਂ ਦੱਸੇਗਾ, ਜੇਕਰ ਤੂੰ ਕੁਝ ਦੱਸਿਆ ਤਾਂ ਤੈਨੂੰ ਇੱਥੇ ਹੀ ਦਫਨ ਕਰ ਦਿੱਤਾ ਜਾਊਗਾ। ਇਸੇ ਝਿਜਕ ਦੇ ਕਾਰਨ ਇਹ 19 ਸਾਲਾਂ ਤੱਕ ਉਹਨਾਂ ਹੀ ਲਾਸ਼ਾਂ ਨੂੰ ਉੱਥੋਂ ਕੱਢਦਾ ਰਿਹਾ ਤੇ ਅਲੱਗ-ਅਲੱਗ ਜਗ੍ਹਾਵਾਂ ਦੇ ਉੱਤੇ ਬਗੈਰ ਪੁਲਿਸ ਵੈਰੀਫਿਕੇਸ਼ਨ ਤੋਂ ਦਫਨਾਉਂਦਾ ਰਿਹਾ। ਤੇ ਇਹਨਾਂ ਦੇ ਵਿੱਚ ਜ਼ਿਆਦਾਤਰ ਔਰਤਾਂ ਤੇ ਲੜਕੀਆਂ ਹੀ ਹੁੰਦੀਆਂ ਸੀ, ਕਈ ਤਾਂ ਸਕੂਲ ਯੂਨੀਫਾਰਮ ਦੇ ਵਿੱਚ। 1994 ਦੇ ਵਿੱਚ ਇਸ ਨੇ ਇਹ ਕੰਮ ਸ਼ੁਰੂ ਕੀਤਾ ਸੀ ਤੇ ਉਸ ਤੋਂ ਬਾਅਦ 2014 ਦੀ ਗੱਲ ਸੀ ਕਿ ਇਸ ਦੇ ਇੱਕ ਰਿਸ਼ਤੇਦਾਰ ਲੜਕੀ ਦੇ ਨਾਲ ਵੀ ਅਜਿਹਾ ਕੀਤਾ ਜਾਂਦਾ। ਉਸ ਤੋਂ ਬਾਅਦ ਮੰਦਿਰ ਪ੍ਰਸ਼ਾਸਨ ਦੇ ਦੁਆਰਾ ਉਸ ਨੂੰ ਵੀ ਇਹੀ ਕੰਮ ਕੀਤਾ ਜਾਂਦਾ, ਉਸ ਨੂੰ ਦਫਨਾ ਦਿੱਤਾ ਜਾਂਦਾ ਤੇ ਉਹ ਵੀ ਇਸੇ ਨੂੰ ਕਹਿ ਕੇ। ਪਰ ਜਦੋਂ ਹੀ ਮੰਦਿਰ ਪ੍ਰਸ਼ਾਸਨ ਨੂੰ ਇਹ ਗੱਲ ਪਤਾ ਲੱਗੀ ਕਿ ਉਹ ਲੜਕੀ ਇਸ ਦੀ ਹੀ ਰਿਸ਼ਤੇਦਾਰ ਸੀ, ਤਾਂ ਇਸ ਨੂੰ ਵੀ ਸ਼ੱਕ ਹੋਇਆ ਕਿ ਹੁਣ ਉਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਤੇ ਮੈਨੂੰ ਵੀ ਉਹ ਟਿਕਾਣੇ ਲਾ ਸਕਦੇ ਨੇ। ਉਧਰ ਮੰਦਿਰ ਪ੍ਰਸ਼ਾਸਨ ਨੂੰ ਵੀ ਇਸ ਗੱਲ ਤੇ ਸ਼ੱਕ ਸੀ ਕਿ ਹੋ ਸਕਦਾ ਇਹ ਬੰਦਾ ਆਪਦਾ ਮੂੰਹ ਨਾ ਖੋਲ੍ਹ ਦੇ, ਤੇ ਇਸੇ ਵਜ੍ਹਾ ਦੇ ਕਾਰਨ ਉਹ ਆਪਦਾ ਪੂਰਾ ਪਰਿਵਾਰ ਲੈਂਦਾ ਉੱਥੋਂ ਤੇ ਰਾਤ ਦੇ ਹਨੇਰੇ ਦੇ ਵਿੱਚ ਨਿਕਲ ਚੁੱਕਿਆ ਸੀ। ਉਸ ਤੋਂ ਬਾਅਦ ਇਹ ਕਈ ਸਾਲ ਗੁੰਮਨਾਮੀ ਦੇ ਵਿੱਚ ਜਿਉਂਦਾ ਰਿਹਾ ਤੇ ਉਸ ਤੋਂ ਬਾਅਦ ਇਸ ਇਨਸਾਨ ਦੇ ਦੁਆਰਾ 2025 ਦੀ ਜੁਲਾਈ ਦੀ 11 ਤਰੀਕ ਨੂੰ ਕੋਰਟ ਦੇ ਵਿੱਚ ਪੇਸ਼ ਹੁੰਦਾ। ਉਸ ਤੋਂ ਪਹਿਲਾਂ ਇਸ ਦੇ ਦੁਆਰਾ ਅਲੱਗ-ਅਲੱਗ ਪੁਲਿਸ ਕਰਮੀਆਂ ਨਾਲ ਵੀ ਗੱਲਬਾਤ ਕੀਤੀ ਗਈ ਸੀ ਤੇ ਇਸ ਕੇਸ ਨੂੰ ਸਾਹਮਣੇ ਰੱਖ ਦਿੰਦਾ। ਇਸ ਦੇ ਦੁਆਰਾ ਇੱਥੇ ਪਹੁੰਚਣ ਤੋਂ ਪਹਿਲਾਂ ਉਹਨਾਂ ਕਬਰਾਂ ਜਿੱਥੇ ਇਸ ਦੇ ਦੁਆਰਾ ਲੋਕਾਂ ਨੂੰ ਦਫਨਾਇਆ ਗਿਆ ਸੀ, ਉਹਨਾਂ ਚੋਂ ਦੋ ਕਬਰਾਂ ਪੱਟੀਆਂ ਸੀ, ਉਹਨਾਂ ਦੇ ਵਿੱਚੋਂ ਕੰਕਾਲ ਕੱਢੇ ਸੀ ਤੇ ਉਹਨਾਂ ਨੂੰ ਲਿਜਾ ਕੇ ਜੱਜ ਦੇ ਸਾਹਮਣੇ ਪੇਸ਼ ਕਰ ਦਿੱਤਾ। ਇਸ ਤੋਂ ਬਾਅਦ ਲੋਕਾਂ ਦੇ ਦਬਾਅ ਹੇਠ ਸਰਕਾਰ ਦੇ ਦੁਆਰਾ ਇੱਕ SIT ਯਾਨੀ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਜਾਂਦੀ ਹੈ ਤੇ ਇਸ ਬੰਦੇ ਦੇ ਨਾਲ ਉਹਨਾਂ ਨੂੰ dhramsthala ਦੇ ਵਿੱਚ ਉਸ ਜਗ੍ਹਾ ਦੇ ਉੱਤੇ ਭੇਜਿਆ ਜਾਂਦਾ ਤੇ ਪੁਲਿਸ ਪੂਰੇ ਲਾਮ ਲਸ਼ਕਰ ਦੇ ਨਾਲ ਕਈ ਗੱਡੀਆਂ ਲੈ ਕੇ ਉੱਥੇ ਪਹੁੰਚਦੀ ਹੈ ਤੇ ਇਸ ਬੰਦੇ ਦੀ ਨਿਸ਼ਾਨਦੇਹੀ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਲਗਭਗ 15 ਜਗ੍ਹਾਵਾਂ ਨੂੰ ਪਹਿਲੇ ਦਿਨ ਮਾਰਕ ਕੀਤਾ ਜਾਂਦਾ। ਇਹਨਾਂ ਦੇ ਵਿੱਚੋਂ ਅੱਠ ਜਗ੍ਹਾਵਾਂ ਅਮਰਾਵਤੀ ਨਦੀ ਦੇ ਬਿਲਕੁਲ ਨਜ਼ਦੀਕ ਸੀ, ਤਾਂ ਤਿੰਨ ਜਗ੍ਹਾਵਾਂ ਉੱਥੋਂ ਦੀ ਲੰਘਦੇ ਹੋਏ ਇੱਕ ਹਾਈਵੇ ਦੇ ਉੱਤੇ। ਜਿਹੜੀਆਂ ਇਹ ਤਿੰਨ ਜਗ੍ਹਾਵਾਂ ਸੀ, ਉਹ ਦਰਅਸਲ ਇੱਕ ਜੰਗਲ ਦੇ ਵਿੱਚ ਸੀ, ਜਿਹੜਾ ਜੰਗਲ ਅਸਲ ਦੇ ਵਿੱਚ ਰਿਜ਼ਰਵ ਆ। ਤੇ ਇਸ ਤੋਂ ਇਲਾਵਾ ਇਸ ਦੇ ਦੁਆਰਾ ਹੋਰ ਵੀ ਤਿੰਨ ਚਾਰ ਜਿਹੜੀਆਂ ਜਗ੍ਹਾਵਾਂ ਨੇ ਉਹ ਦਿਖਾਈਆਂ ਜਾਂਦੀਆਂ ਨੇ ਕਿ ਇਸ ਜਗ੍ਹਾ ਦੇ ਉੱਤੇ ਮੇਰੇ ਦੁਆਰਾ ਲਾਸ਼ਾਂ ਜਿਹੜੀਆਂ ਉਹ ਕਈ ਕਈ ਦਰਜਨਾਂ ਦੇ ਵਿੱਚ ਦਫਨਾਈਆਂ ਗਈਆਂ ਨੇ। ਤੇ ਇਸ ਦੇ ਦੁਆਰਾ ਨਾਲ ਹੀ ਪੁਲਿਸ ਨੂੰ ਇਹ ਵੀ ਦੱਸਿਆ ਗਿਆ ਕਿ ਜਿਹੜੇ ਦੋ ਕੰਕਾਲ ਮੈਂ ਕੱਢੇ ਸੀ, ਉਹ ਇਹਨਾਂ ਹੀ 15 ਜਗ੍ਹਾਵਾਂ ਦੇ ਵਿੱਚੋਂ ਇੱਕ ਤੋਂ ਲੈਤੇ ਗਏ ਸੀ। ਇੱਥੇ ਤੁਹਾਨੂੰ ਇੱਕ ਹੋਰ ਇੰਪੋਰਟੈਂਟ ਚੀਜ਼ ਇਹ ਵੀ ਦੱਸ ਦਈਏ ਕਿ ਜਿਸ ਜਗ੍ਹਾ ਦੇ ਉੱਤੇ ਇਸ ਦੇ ਦੁਆਰਾ ਇਹ ਮਾਰਕਿੰਗ ਕਰਵਾਈ ਗਈ ਆ, ਉਸ ਜਗ੍ਹਾ ਦੇ ਉੱਤੇ ਨਾ ਤਾਂ ਕੋਈ ਸੈਮੀਟਰੀ ਹੈ, ਨਾ ਕਬਰਸਤਾਨ ਤੇ ਨਾ ਹੀ ਕਿਸੇ ਪ੍ਰਕਾਰ ਦਾ ਸ਼ਮਸ਼ਾਨ ਘਾਟ ਮੌਜੂਦ ਆ। ਪਰ ਹੁਣ ਇੱਕ ਅੱਧੇ ਦਿਨ ਦੇ ਵਿੱਚ ਇੱਥੋਂ ਲਾਸ਼ਾਂ ਕੱਢਣੀਆਂ ਸ਼ੁਰੂ ਤਾਂ ਕਰ ਦਿੱਤੀਆਂ ਜਾਣਗੀਆਂ, ਪਰ ਹੁਣ ਪੁਲਿਸ ਦੇ ਸਾਹਮਣੇ ਇੱਕ ਹੋਰ ਵੱਡੀ ਦਿੱਕਤ ਆ, ਕਿਉਂਕਿ ਜਿਹੜਾ ਡਿਫੈਂਸ ਉਸ ਦੇ ਦੁਆਰਾ ਇਹ ਗੱਲ ਜ਼ਰੂਰ ਕਹੀ ਜਾਊਗੀ ਕਿ ਇਹ ਤਾਂ ਨਦੀ ਦੇ ਵਿੱਚ ਡੁੱਬ ਕੇ ਮਰਨ ਵਾਲਿਆਂ ਦੀਆਂ ਨੇ। ਤਾਂ ਇਸੇ ਵਜ੍ਹਾ ਦੇ ਕਾਰਨ ਪੁਲਿਸ ਦੇ ਦੁਆਰਾ ਤੁਰੰਤ ਹੀ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਤੇ ਕਿਹਾ ਗਿਆ ਕਿ ਪਿਛਲੇ 20 ਤੋਂ 25 ਸਾਲਾਂ ਦੇ ਵਿੱਚ ਜੇਕਰ ਕਿਸੇ ਦਾ ਵੀ ਕੋਈ ਇਨਸਾਨ, ਲੜਕੀ, ਔਰਤ ਜਾਂ ਫਿਰ ਕੋਈ ਵੀ ਹੋਰ ਹੈ ਜਿਹੜਾ ਉਹ ਗਵਾਚਿਆ ਹੈ ਤੇ ਉਹ ਗੁੰਮਸ਼ੁਦਾ ਤੇ ਉਹ ਮਿਲਿਆ ਨਹੀਂ, ਉਹ ਲੋਕ ਸਾਡੇ ਸਾਹਮਣੇ ਆਉਣ ਤੇ ਆਪਣੀਆਂ ਰਿਪੋਰਟਾਂ ਦਰਜ ਕਰਵਾਉਣ। ਤੇ ਲੋਕਾਂ ਦੇ ਦੁਆਰਾ ਇਹ ਕੀਤਾ ਜਾਣਾ ਸ਼ੁਰੂ ਵੀ ਕਰ ਦਿੱਤਾ ਗਿਆ ਹੈ। ਹੁਣ ਇਹਨਾਂ ਸੈਂਕੜੇ, ਸ਼ਾਇਦ ਇਸ ਤੋਂ ਵੀ ਜ਼ਿਆਦਾ ਲੋਕਾਂ ਦੇ ਸੱਚ ਦਾ ਸਾਹਮਣੇ ਆਉਣ ਦੇ ਪਿੱਛੇ ਸਿਰਫ ਖੁਦਾਈ ਦੀ ਹੀ ਦੇਰ ਆ। ਦਰਅਸਲ ਇਹ ਇਲਾਕਾ ਜਿਹੜਾ ਉਹ ਰਿਜ਼ਰਵ ਜੰਗਲ ਦੇ ਵਿੱਚ ਆਉਂਦਾ, ਇਸੇ ਵਜ੍ਹਾ ਦੇ ਕਾਰਨ ਕੁਝ ਕਾਰਵਾਈ ਤੋਂ ਬਾਅਦ ਇੱਥੇ ਖੁਦਾਈ ਸ਼ੁਰੂ ਕਰ ਦਿੱਤੀ ਜਾਊਗੀ ਤੇ ਫਿਰ ਸ਼ਾਇਦ ਇੱਕ ਇੱਕ ਕਰਕੇ ਇੱਥੋਂ ਦਾ ਸੱਚ ਆ ਜਿਹੜਾ ਉਹ ਦੁਨੀਆ ਦੇ ਸਾਹਮਣੇ ਆਵੇ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।